ਮਹਾਰਾਜਾ ਪ੍ਰਤਾਪ ਸਿੰਘ ਜੀ ਦੇ ਬੇਟੇ ਮਹਾਰਾਜਾ ਹਿੰਮਤ ਸਿੰਘ ਹੋਰੀ, ਜਿਹੜੇ ਕਿ ਬਹੱਤਰ ਸਾਲ ਦੀ ਉਮਰ ਦੇ ਵਿੱਚ ਵੇਦਾਂਤਾ ਹੋ ਹਸਪਤਾਲ ਦਿੱਲੀ ਦੇ ਵਿੱਚ ਉਹਨਾਂ ਦੀ ਕੱਲ੍ਹ ਮੌਤ ਹੋਈ ਹੈ।
ਮਹਾਰਾਜਾ ਸਾਹਿਬ ਨਾਭਾ ਬਹੁਤ ਪੈਟਰੀਅਟ ਹੋਏ ਨੇ ਆਪਣੇ ਦੇਸ਼ ਦੇ ਲਈ, ਕੌਮ ਦੇ ਲਈ ਉਹਨਾਂ ਨੇ ਬਹੁਤ ਵੱਡੀਆਂ ਕੁਰਬਾਨੀਆਂ ਕੀਤੀਆਂ। ਅੱਜ ਅਸੀਂ ਸਾਰੇ ਜਾਣੇ, ਸਾਰਾ ਨਾਭਾ ਹੀ ਇਕੱਠਾ ਹੋਇਆ ਹੋਇਆ ਤੇ ਉਹਨਾਂ ਦਾ ਸੰਸਕਾਰ ਕਰਨ ਦੇ ਲਈ ਇਕੱਠੇ ਹੋਏ ਹਾਂ।
ਜਿਹੜੀ ਇਹ ਰਿਆਸਤ ਨੂੰ ਫਾਂਸੀ ਦੇ ਹੈ। ਪਹਿਲਾਂ ਮਹਾਰਾਜਾ ਜਸਵੰਤ ਸਿੰਘ ਨੂੰ ਵੀ ਇਸ ਤਰ੍ਹਾਂ ਬੇਦਖਲ ਕੀਤਾ ਗਿਆ ਸੀਗਾ ਤੇ ਇਸੇ ਤਰ੍ਹਾਂ ਮਹਾਰਾਜਾ ਪ੍ਰਤਾਪ ਸਿੰਘ ਜੀ ਦੇ ਇਹ ਬੇਟੇ ਤੇ ਇਹ ਵੀ ਸਰੀਰ ਛੱਡ ਗਏ ਨੇ।
ਕਿ ਉਹ ਪਰਿਵਾਰ ਸੀ ਜਿਹਨੇ ਵੱਡੇ ਸਾਹਿਬਜ਼ਾਦਾ ਦਾ ਸੰਸਕਾਰ ਕੀਤਾ ਤੇ ਗੁਰੂ ਸਾਹਿਬ ਨੇ ਇਹਨਾਂ ਨੂੰ ਤੇਰਾ ਘਰ ਮੇਰਾ ਆਸੇ ਕਹਿ ਕੇ ਨਵਾਜ਼ਿਆ, ਤੇ ਅੱਜ ਉਹਨਾਂ ਦੀ ਪੀੜ੍ਹੀ ਦੇ ਵਿੱਚੋਂ ਰਾਜਾ ਹਿੰਮਤ ਸਿੰਘ ਜੀ ਦਾ ਸਾਨੂੰ ਸਭ ਨੂੰ ਸਦੀਵੀ ਵਿਛੋੜਾ ਦੇ ਜਾਣਾ।
NABHA ਰਿਆਸਤ ਦੇ ਰਾਜਿਆਂ ਦਾ ਨਾਮ ਧਰਮੀ ਰਾਜਿਆਂ ਤੇ ਪੰਥ ਪ੍ਰਤੀ ਸ਼ਰਧਾ ਰੱਖਣ ਵਾਲੇ ਰਾਜਿਆਂ ਵਜੋਂ ਮਸ਼ਹੂਰ ਹੈ। NABHA ਰਿਆਸਤ ਦੇ ਹੀ ਮਹਾਰਾਜਾ ਰਿਪੁਦਮਨ ਸਿੰਘ ਨੇ ਅੰਗਰੇਜ਼ਾਂ ਨਾਲ ਲੋਹਾ ਪੈਂਦੇ ਹੋਏ ਬਗਾਵਤ ਕੀਤੀ ਸੀ, ਜਿਸ ਦੀ ਸਜ਼ਾ ਉੱਨੀ ਸੌ ਤੇਈ ਵਿੱਚ ਉਹਨਾਂ ਨੂੰ ਕਾਲੇ ਪਾਣੀ ਦੀ ਸਜ਼ਾ ਦਿੱਤੀ ਗਈ। ਉਹਨਾਂ ਦੇ ਪੋਤਰੇ ਅਤੇ NABHA ਰਿਆਸਤ ਦੇ ਆਖਰੀ ਰਾਜਾ ਮਹਾਰਾਜਾ ਪ੍ਰਤਾਪ ਸਿੰਘ ਦੇ ਸਪੁੱਤਰ ਮਹਾਰਾਜਾ ਕੁਮਾਰ ਹਿੰਮਤ ਸਿੰਘ, ਜਿਨ੍ਹਾਂ ਦੀ ਕਿ ਉਮਰ ਬਹੱਤਰ ਸਾਲ, ਦਾ ਅੰਤਿਮ ਸੰਸਕਾਰ ਨਾਭਾ ਦੀਆਂ ਸ਼ਾਹੀ ਸਮਾਧਾਂ ਵਿਖੇ ਰੀਤੀ ਰਿਵਾਜਾਂ ਅਨੁਸਾਰ ਕੀਤਾ ਗਿਆ। ਮਹਾਰਾਜਾ ਹਿੰਮਤ ਸਿੰਘ, ਜੋ ਕਿ ਪਿਛਲੇ ਲੰਮੇ ਸਮੇਂ ਤੋਂ ਦਿੱਲੀ ਦੇ ਵਿਧਾਤਾ ਹਸਪਤਾਲ 'ਚ ਦਾਖਲ ਸਨ। ਅੰਤਿਮ ਰਸਮਾਂ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਨੇਤਾ, ਪੰਜਾਬ ਦੇ ਸਾਬਕਾ ਕੈਬਨਿਟ ਮੰਤਰੀ ਸੁਰਜੀਤ ਸਿੰਘ ਰੱਖੜਾ, ਐਸਜੀਪੀਸੀ ਦੇ ਮੈਂਬਰ ਸਤਵਿੰਦਰ ਸਿੰਘ ਟੌਹੜਾ, NABHA ਹਲਕੇ ਦੇ ਵਿਧਾਇਕ ਗੁਰਦੇਵ ਸਿੰਘ ਦੇਵਮਾਨ ਤੋਂ ਇਲਾਵਾ ਵੱਡੀਆਂ ਕਈ ਰਾਜਨੀਤਿਕ ਪਾਰਟੀਆਂ ਦੇ ਆਗੂਆਂ ਨੇ ਪਰਿਵਾਰ ਨੂੰ ਦੁੱਖ ਸਾਂਝਾ ਕੀਤਾ ਹੈ। ਇਸ ਮੌਕੇ ਇਹਨਾਂ ਗੱਲਬਾਤ ਕਰਦਿਆਂ ਕਿਹਾ ਕਿ NABHA ਰਿਆਸਤ ਦਾ ਨਾਮ ਸਿੱਖ ਇਤਿਹਾਸ ਅਤੇ ਦੇਸ਼ ਭਗਤੀ ਨੂੰ ਲੈ ਕੇ ਹਮੇਸ਼ਾ ਸਨਮਾਨ ਨਾਲ ਲਿਆ ਜਾਂਦਾ ਹੈ। ਉਸ ਪਰਿਵਾਰ ਵੱਲੋਂ ਮਹਾਰਾਜਾ ਕੁਮਾਰ ਹਿੰਮਤ ਸਿੰਘ ਦੇ ਦੇਹਾਂਤ ਨਾਲ ਪੂਰੇ ਨਾਭੇ ਵਿੱਚ ਸੋਗ ਦੀ ਲਹਿਰ ਹੈ। ਉਹਨਾਂ ਕਿਹਾ ਕਿ ਇਸ ਦੁੱਖ ਦੀ ਘੜੀ ਉਹ ਆਪਣੇ ਵੱਲੋਂ ਸ਼ਰਧਾ ਭੇਟ ਕਰਦੇ ਨੇ।
ਇਹ ਖਬਰ ਹੈ ਜੀ, ਰਿਆਸਤ NABHA ਦੇ ਰਾਜਾ ਮਹਾਰਾਜਾ ਪ੍ਰਤਾਪ ਸਿੰਘ ਜੀ ਦੇ ਬੇਟੇ ਮਹਾਰਾਜਾ ਹਿੰਮਤ ਸਿੰਘ ਹੋਰੀ, ਜਿਹੜੇ ਕਿ ਬਹੱਤਰ ਸਾਲ ਦੀ ਉਮਰ ਦੇ ਵਿੱਚ ਵੇਦਾਂਤਾ ਹੋ ਹਸਪਤਾਲ ਦਿੱਲੀ ਦੇ ਵਿੱਚ ਉਹਨਾਂ ਦੀ ਕੱਲ੍ਹ ਮੌਤ ਹੋਈ ਹੈ। ਅੱਜ ਉਹਨਾਂ ਦਾ ਪਾਰਥਿਵ ਸਰੀਰ ਜਿਹੜਾ ਹੀਰਾ ਮਹਿਲ NABHA ਦੇ ਵਿਖੇ ਲਿਆਂਦਾ ਗਿਆ, ਸੰਗਤ ਦਰਸ਼ਨ ਕਰ ਰਹੀ ਹੈ। ਇਸ ਤੋਂ ਬਾਅਦ ਸੰਸਕਾਰ ਹੈ ਜੀ। ਔਰ ਪੂਰੇ NABHA ਸ਼ਹਿਰ ਦੇ ਵਿੱਚ ਔਰ ਜਿਹੜੇ ਵੀ ਪਿਆਰ ਕਰਦੇ ਨੇ ਮਹਾਰਾਜਾ ਹੀਰਾ ਸਿੰਘ ਜੀ ਦੇ ਪਰਿਵਾਰ ਨੂੰ, ਸਾਰਿਆਂ ਦੇ ਵਿੱਚ ਸ਼ੋਕ ਦੀ ਲਹਿਰ ਆ ਔਰ ਸਾਰੇ ਆ ਕੇ ਇੱਥੇ ਉਹਨਾਂ ਦੇ ਦਰਸ਼ਨ ਕਰ ਰਹੇ ਨੇ। ਸੋ ਮੈਂ ਵੀ ਉਹਨਾਂ ਦੇ ਦਰਸ਼ਨ ਕਰਨ ਵਾਸਤੇ ਆਇਆ, ਕਿਉਂਕਿ ਰਿਆਸਤ ਜਿਹੜੀ ਹੈ ਇਹ ਇੱਕ ਵੱਖਰੀ ਰਿਆਸਤ ਵਜੋਂ ਜਾਣੀ ਜਾਂਦੀ ਹੈ NABHA ਰਿਆਸਤ, ਚਾਹੇ ਉਹ ਸਿੱਖ ਮੈਰਿਜ ਐਕਟ ਲਾਗੂ ਕਰਨ ਦੀ ਗੱਲ ਹੈ, ਚਾਹੇ ਉਹ ਇੱਕ ਧਰਮੀ ਰਾਜ ਦੀ ਗੱਲ ਹੈ, ਔਰ ਉਸ ਖਾਨਦਾਨ ਦੇ ਵਿੱਚੋਂ ਕਿਸੇ ਪਰਿਵਾਰ ਦਾ ਤੁਰ ਜਾਣਾ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਹੈ ਜੀ, ਬਹੁਤ ਵੱਡਾ ਘਾਟਾ ਅਤੇ ਦਿਲ ਉਦਾਸ ਹੈ ਜੀ, ਅਤੇ ਪਰਮਾਤਮਾ ਉਹਨਾਂ ਦੀ ਆਤਮਾ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ।
ਮਹਾਰਾਜਾ ਸਾਹਿਬ ਨਾਭਾ ਬਹੁਤ ਪੈਟਰੀਅਟ ਹੋਏ ਨੇ, ਆਪਣੇ ਦੇਸ਼ ਦੇ ਲਈ, ਕੌਮ ਦੇ ਲਈ ਉਹਨਾਂ ਨੇ ਬਹੁਤ ਵੱਡੀਆਂ ਕੁਰਬਾਨੀਆਂ ਕੀਤੀਆਂ ਨੇ। ਮਹਾਰਾਜਾ ਮਾਤਾ ਸਾਹਿਬ ਦਾ ਅੱਜ ਦੇਹਾਂਤ ਹੋਇਆ। ਅੱਜ ਅਸੀਂ ਸਾਰੇ ਜਾਣੇ, ਸਾਰਾ ਨਾਭਾ ਹੀ ਇਕੱਠਾ ਹੋਇਆ ਵਿਆ ਤੇ ਉਹਨਾਂ ਦਾ ਸੰਸਕਾਰ ਕਰਨ ਦੇ ਲਈ ਇਕੱਠੇ ਹੋਏ ਹਾਂ। ਸਾਰੇ ਜਾਣੇ ਰਲ ਕੇ ਅਸੀਂ ਪਰਮਾਤਮਾ ਅੱਗੇ, ਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਜੋ ਇਹੋ ਜਿਹੇ ਪੈਟਰੀਓਟ ਰਾਜੇ ਹੋਏ ਨੇ, ਇੰਨਾ ਧਾਰਮਿਕ ਰਾਜ ਚਲਾਇਆ, ਗੁਰੂ ਮਹਾਰਾਜ ਸੱਚੇ ਪਾਤਸ਼ਾਹ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਣ, ਸਾਨੂੰ ਸਾਰਿਆਂ ਨੂੰ, ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ। ਇਹ।
ਮਹਾਰਾਜਾ ਰਿਪੁਦਮਨ ਸਿੰਘ ਦੇ ਪੋਤਰੇ, ਮਹਾਰਾਜਾ ਪ੍ਰਤਾਪ ਸਿੰਘ ਦੇ ਸੁਪੁੱਤਰ ਰਾਜਾ ਕੁਮਾਰ ਹਿੰਮਤ ਸਿੰਘ ਜੀ ਸਵਰਗਵਾਸ ਹੋ ਗਏ ਨੇ। ਬਹੁਤ ਦੁੱਖ ਦੀ ਘੜੀ ਹੈ। ਇਸ NABHA ਰਿਆਸਤ ਦੇ ਸ਼ਾਹੀ ਪਰਿਵਾਰ ਨੇ ਪੰਥ ਦੀ, ਕੌਮ ਦੀ ਬਹੁਤ ਵੱਡੀ ਸੇਵਾ ਕੀਤੀ ਹੈ, ਦੇਸ਼ ਦੀ ਸੇਵਾ ਕੀਤੀ ਹੈ। ਇਹਨਾਂ ਨੇ ਇਸ ਦੀ ਸੇਵਾ ਵਾਸਤੇ ਆਪਣਾ ਰਾਜ ਭਾਗ ਵੀ ਕੁਰਬਾਨ ਕਰਤਾ ਸੀ। ਬਹੁਤ ਵਧੀਆ ਰਾਜ ਰਿਹਾ ਇਹਨਾਂ ਦਾ ਅਤੇ ਇਹਨਾਂ ਦਾ ਜਾਣ ਦਾ ਬਹੁਤ ਵੱਡਾ ਦੁੱਖ ਹੈ। ਇੱਕ ਸਿਆਣਾ ਜਿਹੜਾ ਰਾਜਾ ਸੀ, ਇੱਕ ਸਿਆਣਾ ਇਨਸਾਨ ਸੀ, ਉਹ ਸਾਡੇ ਤੋਂ ਜੁਦਾ ਹੋ ਗਿਆ। ਅਤੇ ਇਸ ਦੁੱਖ ਦੀ ਘੜੀ ਵਿੱਚ ਮੈਂ ਪ੍ਰਧਾਨ ਸਾਹਿਬ ਸ਼੍ਰੋਮਣੀ ਕਮੇਟੀ ਐਡਵੋਕੇਟ ਹਰਜਿੰਦਰ ਜੀ ਧਾਮੀ ਸਾਹਿਬ ਵੱਲੋਂ, ਸਮੁੱਚੀ ਸ਼੍ਰੋਮਣੀ ਵੱਲੋਂ ਸ਼ਾਹੀ ਪਰਿਵਾਰ ਦੁੱਖ ਦੀ ਸਾਂਝ ਪਾਉਣਾ।
ਜਿਹੜੀ ਇਹ ਰਿਆਸਤ ਨੂੰ ਫਾਂਸੀ ਦੇ ਪਹਿਲਾਂ ਮਹਾਰਾਜਾ ਜਸਵੰਤ ਸਿੰਘ ਨੂੰ ਵੀ ਇਸ ਤਰ੍ਹਾਂ ਬੇਦਖਲ ਕੀਤਾ ਗਿਆ ਸੀਗਾ ਆਜ਼ਾਦ ਵਿਚਾਰਾਂ ਕਰ ਕਰਕੇ, ਤੇ ਇਸ ਕਰਕੇ ਸੀਗਾ। ਤੇ ਇਸੇ ਤਰ੍ਹਾਂ ਮਹਾਰਾਜਾ ਪ੍ਰਤਾਪ ਸਿੰਘ ਜੀ ਦੇ ਇਹ ਬੇਟੇ ਆਪਣੇ ਸਰਦਾਰ ਕੀ ਨਾਂ ਦਾ ਜੀ, ਹਾਂਜੀ ਸਿੰਘ ਜੀ, ਤੇ ਹਾਂਜੀ, ਤੇ ਇਹ ਵੀ ਸਰੀਰ ਛੱਡ ਗਏ ਨੇ ਤੇ ਇਹਨਾਂ ਦੀ ਦੂਸਰੀ ਤੀਸਰੀ ਪੀੜ੍ਹੀ ਹੈ। ਤੇ ਲੇਕਿਨ ਇਹਨਾਂ ਦੇ ਅੱਜ ਇਸ ਘਟਨਾ ਦੇ ਨਾਲ ਇੱਥੇ ਹੋਣ ਦੇ ਨਾਲ, ਸੰਸਕਾਰ ਹੋਣ ਦੇ ਨਾਲ ਸਾਰੀ ਹਿਸਟਰੀ ਦਿਮਾਗ 'ਚ ਤਾਜ਼ਾ ਹੋ ਗਈ ਹੈ, ਦੁਬਾਰਾ ਉਹੀ ਮੁੜ ਹਿਸਟਰੀ ਚੱਲ ਪਈ ਹੈ।
ਪੋਤੇ ਅਤੇ ਮਹਾਰਾਜਾ ਪ੍ਰਤਾਪ ਸਿੰਘ ਜੀ ਦੇ ਪੁੱਤਰ ਰਾਜਾ ਹਿੰਮਤ ਸਿੰਘ ਜੀ ਅੱਜ ਉੱਨੀ ਮਈ ਨੂੰ ਸਾਨੂੰ ਸਭ ਨੂੰ ਸਦੀਵੀ ਵਿਛੋੜਾ ਦੇ ਗਏ ਨੇ। ਉਹਨਾਂ ਦਾ ਜਿਹੜਾ ਪਿਛੋਕੜ ਸੀ ਉਹ ਬਹੁਤ ਹੀ ਮੈਨੂੰ ਲੱਗਦਾ ਵੀ ਸਾਡੇ ਸਿੱਖਾਂ ਦੇ ਇੱਕ ਬਹੁਤ ਵੱਡੀ ਦੁਖਦਾਈ ਖਬਰ ਹੈ ਪੂਰੀ ਕੌਮ ਲਈ, ਕਿਉਂਕਿ ਉਹ ਪਰਿਵਾਰ ਸੀ ਜਿਹਨੇ ਵੱਡੇ ਸਾਹਿਬਜ਼ਾਦਾ ਦਾ ਸੰਸਕਾਰ ਕੀਤਾ ਤੇ ਗੁਰੂ ਸਾਹਿਬ ਨੇ ਇਹਨਾਂ ਨੂੰ ਤੇਰਾ ਘਰ ਮੇਰਾ ਸੇ ਕਹਿ ਕੇ ਨਵਾਜ਼ਿਆ ਤੇ ਅੱਜ ਉਹਨਾਂ ਦੀ ਪੀੜ੍ਹੀ ਦੇ ਵਿੱਚੋਂ ਰਾਜਾ ਹਿੰਮਤ ਸਿੰਘ ਜੀ ਦਾ ਸਾਨੂੰ ਸਭ ਨੂੰ ਸਦੀਵੀ ਵਿਛੋੜਾ ਦੇ ਜਾਣਾ ਬਹੁਤ ਹੀ ਦੁਖਦਾਈ ਖਬਰ ਹੈ। ਮੈਂ ਉਮੀਦ ਕਰਦਾ ਤੇ ਅਰਦਾਸ ਕਰਦਾ ਅਕਾਲ ਪੁਰਖ ਜੀ ਅੱਗੇ ਕਿ ਉਹ ਹਮੇਸ਼ਾ NABHA ਸ਼ਾਹੀ ਪਰਿਵਾਰ ਤੋਂ ਜਾਂ ਨਾਭੇ ਦੇ ਜਿਹੜੇ ਧਰਮੀ ਮਹਾਰਾਜੇ ਸਨ ਲੋਕ ਸੇਧ ਲੈ ਸਕਣ ਅਤੇ ਇਸ ਰਾਜਾ ਹਿੰਮਤ ਸਿੰਘ ਜੀ ਦੀ ਜਿਹੜੀ ਉਹਨਾਂ ਦੇ ਜੀਵਨ ਰਿਹਾ ਉਸ ਤੋਂ ਸੇਧ ਲੈ ਕੇ ਹਮੇਸ਼ਾ ਗੁਰਮਤਿ ਦੇ ਧਾਰਨੀ ਹੋ ਸਕਣ ਤੇ ਆਉਣ ਵਾਲੀ ਪੀੜ੍ਹੀ ਵੀ ਜਿਹੜੀ ਹੈ ਆਪਣੇ ਵੰਸ਼ ਤੇ ਜਿਹੜੀ ਰਾਜਾ ਹਿੰਮਤ ਸਿੰਘ ਜੀ ਦਾ ਅੱਗੇ ਪਰਿਵਾਰ ਹੈ ਉਹ ਉਹਨਾਂ ਨੂੰ ਭਾਣਾ ਮੰਨਣ ਦਾ ਅਕਾਲ ਪੁਰਖ ਜੀ ਬਲ ਬਖਸ਼ਣ ਅਤੇ ਗੁਰਮਤਿ ਜੀਵਨ ਜਿਉਣ ਦਾ ਜਿਹੜਾ ਆ ਉਹ ਸੇਧ ਦੇਣ।
ਸਾਊ ਸ਼ਰੀਫ ਉਹ ਬਜ਼ੁਰਗ ਸਾਡੇ ਗਏ ਨੇ, ਦੁੱਖ ਹੈ। ਔਰ ਮੇਰਾ ਜਿਹੜਾ ਮੈਂ ਪਰਿਵਾਰ ਦੇ ਨਾਲ ਖੜਾ ਇਸ ਵਕਤ, ਇਸ ਦੁੱਖ ਦੀ ਘੜੀ ਦੇ ਵਿੱਚ ਸ਼ਰੀਕ ਹੁੰਦਾ ਉਹਨਾਂ ਦੇ ਦੁੱਖ 'ਚ।
ਜੀ, ਅੱਜ ਸਾਰਿਆਂ ਨਾਲੋਂ ਬੜਾ ਦੁੱਖ ਭਰਿਆ ਦਿਨ ਹੈ। ਸਾਡੇ ਸ਼ਹਿਰ ਦੇ ਮਹਾਰਾਜਾ ਦੀ ਅੱਜ ਦੇਹਾਂਤ ਹੋ ਗਿਆ ਕੱਲ੍ਹ। ਅੱਜ ਉਹਨਾਂ ਦਾ ਸੰਸਕਾਰ ਹੈ। ਸਾਡਾ ਸਾਰਾ ਸ਼ਹਿਰ ਨਾਭਾ ਸੋਗ 'ਚ ਡੁੱਬਿਆ ਹੋਇਆ ਹੈ। ਇਹੋ ਜਿਹੇ ਮਨੁੱਖ ਬਹੁਤ ਘੱਟ ਆਉਂਦੇ ਨੇ ਦੁਨੀਆ 'ਤੇ, ਜਿਹੜੇ ਇੱਥੇ ਆ ਕੇ ਲੋਕਾਂ ਦਾ ਭਲਾ ਮੰਗਦੇ ਨੇ।